26 ਜਨਵਰੀ ਨੂੰ ਅੰਮ੍ਰਿਤਸਰ ਦੇ ਵਿੱਚ ਬਾਬਾ ਅੰਬੇਦਕਰ ਜੀ ਦੀ ਮੂਰਤੀ ਨੂੰ ਜਿਹੜੀ ਹੈਗੀ ਆ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਲੈ ਕੇ ਦਲਿਤ ਭਾਈਚਾਰੇ ਵਿੱਚ ਜਿਹੜਾ ਰੋਸ ਪਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਮੋਗਾ ਦੀਆਂ ਤਸਵੀਰਾਂ, ਮੋਗਾ ਦੇ ਮੇਨ ਬਾਜ਼ਾਰ ਦੇ ਚੌਂਕ ਦੇ ਵਿੱਚ ਜਿਹੜਾ ਹੈਗਾ ਜਿਹੜੀ ਹੜਤਾਲ ਕੀਤੀ ਗਈ ਹੈ ਅਤੇ ਇਹਨਾਂ ਵੱਲੋਂ ਬਾਜ਼ਾਰ ਬੰਦ ਕਰਾਇਆ ਗਿਆ ਤੇ ਜਿਹੜਾ ਆਪਣੇ ਇਨਸਾਫ ਦੀ ਮੰਗ ਲਈ ਜਿਹੜਾ ਹੈਗਾ ਲਗਾਤਾਰ ਇਹਨਾਂ ਵੱਲੋਂ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਅੱਜ ਅਸੀਂ ਖੜੇ ਹਾਂ ਮੋਗਾ ਦੇ ਮੇਨ ਚੌਂਕ ਦੇ ਵਿੱਚ, ਜਿੱਥੇ ਇਹਨਾਂ ਵੱਲੋਂ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਜਾਂਦਾ, ਇਨਸਾਫ ਦੀ ਮੰਗ ਕੀਤੀ ਜਾਂਦੀ ਹੈ। ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੁਖਪਾਲ ਸੌਦਾ, ਪ੍ਰਧਾਨ ਮਿਊਨਿਸਪਲ ਇੰਪਲਾਈ ਫੈਡਰੇਸ਼ਨ। ਜਿਹੜਾ ਆ ਪ੍ਰਦਰਸ਼ਨ ਹੁੰਦਾ ਪਿਆ ਵਾ, ਮੋਗਾ ਬੰਦ ਆ, ਜਿਹੜਾ ਸਮੂਹ ਜਥੇਬੰਦੀਆਂ ਵੱਲੋਂ, ਸਾਰੇ ਮੁਲਾਜ਼ਮਾਂ ਵਰਗ ਵੱਲੋਂ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਤੋੜੀ ਗਈ ਆ, ਉਹਦੇ ਵਿਸ਼ੇ ਦੇ ਵਿੱਚ ਸਾਰੇ ਇਕੱਠੇ ਹੋਏ ਆ, ਜਿਹੜਾ ਅੱਜ ਮੋਗਾ ਬੰਦ ਆ ਜੀ।
ਜਿਹੜੀ ਮੂਰਤੀ ਤੋੜੀ ਗਈ, ਜਿਹੜੇ ਵਿਅਕਤੀ ਨੇ ਅਰਸ਼ਦੀਪ ਨੇ ਤੋੜੀ ਸੀ, ਉਹਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ। ਜਿਹੜਾ ਸੰਘਰਸ਼ ਕਿਉਂ ਕੀਤਾ ਜਾ ਰਿਹਾ ਫਿਰ?
ਉਹ ਇਕੱਲਾ ਦੋਸ਼ੀ ਨਹੀਂ ਆ, ਉਹਦੇ ਮਗਰ ਦੇਖੋ ਤੁਸੀਂ ਕਿਹੜਾ ਬੰਦੇ ਆ। ਅਸੀਂ ਤਾਂ ਇਸ ਕਰਕੇ ਪ੍ਰਦਰਸ਼ਨ ਚੱਲਦਾ ਪਿਆ ਵਾ ਵੀ ਉਹ ਇਕੱਲੇ ਬੰਦੇ ਦਾ ਕੰਮ ਨਹੀਂ ਆ, ਜਿਹੜੀ ਉਹਦੇ ਮਗਰ ਬੈਠੇ ਆ ਉਹਨਾਂ ਨੂੰ ਵੀ ਜਲਦ ਤੋਂ ਜਲਦ ਜੇਲ੍ਹ 'ਚ ਧੱਕੋ ਅੰਦਰ ਲਿਆ ਕੇ।
ਇਹਦੇ ਵਿੱਚ ਮੁੱਖ ਮੰਤਰੀ ਦਾ ਬਿਆਨ ਵੀ ਆਇਆ ਸੀ ਤੇ ਕਮਿਸ਼ਨਰ ਅੰਮ੍ਰਿਤਸਰ ਦਾ ਵੀ ਬਿਆਨ ਆਇਆ ਸੀਗਾ। ਉਹਨਾਂ ਵੱਲੋਂ ਕਿਹਾ ਗਿਆ ਜਿਹੜੀ ਤਫਤੀਸ਼ ਆ ਬਿਲਕੁਲ ਸਹੀ ਤਰੀਕੇ ਨਾਲ ਕੀਤੀ ਜਾਊਗੀ ਤੇ ਜਿਹੜੀ ਦੋਸ਼ੀ ਨੂੰ ਸਜ਼ਾ ਦਿੱਤੀ ਜਾਊਗੀ।
ਸਾਡੀ ਵੀ ਆਹੀ ਡਿਮਾਂਡ ਆ, ਜਿਹੜੀ ਤਫਤੀਸ਼ ਆ ਸਹੀ ਤਰੀਕੇ ਨਾਲ ਕੀਤੀ ਜਾਵੇ। ਤੁਸੀਂ ਆਹ ਦੇਖੋ, ਇਕੱਲਾ ਬੰਦਾ ਤਾਂ ਪੌੜੀ ਲਾ ਨਹੀਂ ਸਕਦਾ, ਇਕੱਲਾ ਬੰਦਾ ਜਿਹੜਾ ਅੱਗ ਲਾ ਨਹੀਂ ਸਕਦਾ। ਜਿਹੜੀ ਬੈਕਗ੍ਰਾਉਂਡ ਫਿਲਮ ਤਿਆਰ ਹੋਈ ਆ, ਉਹ ਦੋਸ਼ੀ ਸਾਰੇ ਅੱਗੇ ਆਉਣੇ ਚਾਹੀਦੇ ਆ।
ਹਾਂ, ਇਹਨਾਂ ਵੱਲੋਂ ਜੋ ਕਿਹਾ ਗਿਆ ਜਿਹੜੀ ਫਿਲਮ ਤਿਆਰ ਕੀਤੀ, ਜਿਹੜੇ ਦੋਸ਼ੀ ਹੈ ਜਿਹੜੇ ਅੱਗੇ ਆਉਣਾ ਚਾਹੀਦੇ ਆ, ਹੋਰ ਵੀ ਅੱਗੋਂ ਮੌਜੂਦ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਤਪਾਲ ਅੰਜਾਨ, ਮੈਂ ਇਹ ਕਹਿਣਾ ਚਾਹੁੰਦਾ ਵੀ 26 ਜਨਵਰੀ ਦਾ ਦਿਨ ਹੋਵੇ ਇੱਕ ਪੂਰੇ ਭਾਰਤ ਦੇਸ਼ ਲਈ ਇੱਕ ਬਹੁਤ ਪਵਿੱਤਰ ਤਿਉਹਾਰ ਆ, ਜਿਹਦੇ 26 ਜਨਵਰੀ ਨੂੰ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀਗਾ। ਜੋ ਸੰਵਿਧਾਨ ਲਾਗੂ ਹੋਇਆ ਉਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਲਿਖਿਆ ਹੋਇਆ ਸੰਵਿਧਾਨ ਆ। ਇਹ ਉਹੀ ਦਿਨ ਕਿਉਂ ਚੁਣਿਆ ਗਿਆ ਕਿ 26 ਜਨਵਰੀ ਦੇ ਦਿਨ ਹੀ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਹਥੌੜਿਆਂ ਨਾਲ ਤੋੜਨ ਦੀ ਜਿਹੜੀ ਸ਼ਰੇਆਮ ਦਿਨ ਦਿਹਾੜੇ ਇਹ ਕੋਸ਼ਿਸ਼ ਕੀਤੀ ਆ? ਬਹੁਤ ਭਾਰੀ ਪੌੜੀ ਜੋ ਕਿ ਬੰਦਾ ਨੇੜੇ ਤੇੜੇ ਛੂਹ ਨਹੀਂ ਸਕਦਾ, ਘੱਟੋ ਘੱਟ 10-15 ਫੁੱਟ ਉੱਚੀ ਪ੍ਰਤਿਮਾ ਲੱਗੀ ਆ ਬਾਬਾ ਸਾਹਿਬ ਦੀ ਜਿਹੜੀ ਪ੍ਰਤਿਮਾ ਹੈਗੀ ਆ ਤਸਵੀਰ, ਉਹਨੂੰ ਹਥੌੜੇ ਨਾਲ ਤੋੜਿਆ ਗਿਆ। ਉਹ ਕੱਲਾ ਨਹੀਂ, ਉਹਦੇ ਪਿੱਛੇ ਘੱਟੋ ਘੱਟ 5-10 ਬੰਦੇ ਤਾਂ ਲਾਜ਼ਮੀ ਹੋਣਗੇ। ਇਹ 26 ਜਨਵਰੀ ਹੀ ਕਿਉਂ ਚੁਣਿਆ ਗਿਆ? ਜਿਹੜੇ ਹਥੌੜੇ ਚੱਲੇ ਆ ਨਾ ਬਾਬਾ ਸਾਹਿਬ ਦੀ ਪ੍ਰਤਿਮਾ ਤੇ, ਉਹ ਸਾਡੇ ਦਲਿਤ ਸਮਾਜ ਦੀ ਆਤਮਾ ਤੇ ਹਥੌੜੇ ਚੱਲੇ ਆ। ਉਹਦਾ ਜਿਹੜਾ ਬਦਲਾ ਅਸੀਂ ਏਕਤਾ ਦੇ ਨਾਲ ਅਨੁਸ਼ਾਸਨ 'ਚ ਰਹਿ ਕੇ ਸੰਘਰਸ਼ ਕਰਕੇ ਉਸ ਬੰਦੇ ਦੇ ਪਿੱਛੇ ਕਿਹੜੀਆਂ ਤਾਕਤਾਂ ਕੰਮ ਕਰ ਰਹੀਆਂ, ਮੈਂ ਤੁਹਾਡੀ ਪ੍ਰੈਸ ਦੇ ਮਾਧਿਅਮ ਦੇ ਨਾਲ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਮੈਂ ਕਹੂੰਗਾ, ਅਸੀਂ ਆਪਣੇ ਮਾਂ-ਬਾਪ ਦੀ ਸਿੱਖਿਆ ਤੇ ਚੱਲੇ ਆ। ਉਹਨਾਂ ਨੇ ਪਵਿੱਤਰ ਅਸਥਾਨ ਸੰਸਦ ਭਵਨ ਲੋਕ ਸਭਾ ਦੇ ਵਿੱਚ ਜਿਹੜੇ ਸ਼ਬਦ ਵਰਤੇ ਆ ਬਾਬਾ ਸਾਹਿਬ ਭੀਮ ਰਾਓ ਦੇ ਸ਼ਾਨ ਦੇ ਖਿਲਾਫ, ਕੁਝ ਹੀ ਦਿਨਾਂ ਪਹਿਲਾਂ ਉਹਨਾਂ ਨੇ ਕਿਹਾ, ਅੰਬੇਡਕਰ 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 ਕਰਦੇ ਹੋ, ਇੰਨਾ ਨਾਂ ਤੁਮ ਭਗਵਾਨ ਦਾ ਲੈ ਲੇਤੇ ਤੋ ਸਵਰਗ ਚਲੇ ਜਾਤੇ। ਇੱਕ ਪਵਿੱਤਰ ਸਥਾਨ ਤੇ ਗ੍ਰਹਿ ਮੰਤਰੀ ਦਾ ਬਿਆਨ ਹੋਵੇ ਸੈਂਟਰ ਸਰਕਾਰ ਦੇ ਵਿੱਚ, ਉਹ ਲੋਕਾਂ ਦੇ ਵਿੱਚ ਕੀ ਮੈਸੇਜ ਆਊਗਾ? ਮੈਂ ਬੇਨਤੀ ਕਰਨਾ ਚਾਹੁੰਦਾ, ਜੋ ਭਾਰਤ ਸਰਕਾਰ ਇਸ ਦੇਸ਼ ਨੂੰ ਚਲਾਉਂਦੀ ਆ, ਗ੍ਰਹਿ ਮੰਤਰੀ ਜਿਹਦੇ ਨੀਚੇ ਸਾਰੀ ਭਾਰਤ ਦੀ ਫੌਜ ਹੋਵੇ, ਸਾਰੀ ਭਾਰਤ ਦੀ ਪੁਲਿਸ ਹੋਵੇ, ਉਹ ਗ੍ਰਹਿ ਮੰਤਰੀ ਇਹ ਜੇ ਘਟੀਆ ਬਿਆਨ ਦਿੰਦਾ ਤੇ ਇਹ ਜੇ ਸਿਰਫਰੇ ਲੋਕ ਵੀ ਕਿਉਂ ਨਾ ਇਹ ਹਰਕਤ ਕਰਨਗੇ। ਅਸੀਂ ਗ੍ਰਹਿ ਮੰਤਰੀ ਦੇ ਬਿਆਨ ਦੀ ਵੀ ਨਿਖੇਧੀ ਕਰਦੇ ਆ ਤੇ ਜਿਹੜੇ ਲੋਕਾਂ ਨੇ ਪਿੱਛੇ ਬੈਕਗ੍ਰਾਉਂਡ ਹੋ ਕੇ ਇਹ ਜਿਹੜਾ ਸਾਰਾ ਕੁਝ ਇਹ ਹਥੌੜੇ ਚੱਲੇ ਆ, ਇਹਦਾ ਜਵਾਬ ਆਪਦੀ ਸ਼ਕਤੀ ਦੇ ਨਾਲ ਅਸੀਂ ਸਖਤ ਤੋਂ ਸਖਤ ਸਜ਼ਾ ਦਿਵਾਉਣਾ ਚਾਹੁੰਦੇ ਆ। ਅਸੀਂ ਭਗਵੰਤ ਮਾਨ ਜੀ ਸੀਐਮ ਸਾਹਿਬ ਨੂੰ, ਪੰਜਾਬ ਨੂੰ ਬੇਨਤੀ ਕਰਦੇ ਆ, ਅਸੀਂ ਡੀਜੀਪੀ ਪੰਜਾਬ ਨੂੰ ਬੇਨਤੀ ਕਰਦੇ ਆ ਕਿ ਜਿਸ ਵਕਤ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਉਹ ਤੋਂ ਪੁੱਛਿਆ ਜਾਵੇ ਕਿਹੜੀ ਸ਼ਕਤੀਆਂ, ਕਿਹੜੇ ਲੋਕਾਂ ਨੇ ਤੈਨੂੰ ਪੈਸੇ ਦਾ ਲਾਲਚ ਜਾਂ ਕੋਈ ਹੋਰ ਲਾਲਚ ਦੇ ਕੇ ਇਹ ਜਿਹੜਾ ਕਾਰਨਾਮਾ ਕਰਾਇਆ, ਉਹ ਬੰਦਿਆਂ ਦਾ ਨਾਂ ਲਿੱਤਾ ਜਾਵੇ ਤਾਂ ਜੋ ਸਾਰੀ ਫਿਲਮ ਸਾਹਮਣੇ ਆਵੇ, ਜਿਹੜੀ ਪੰਜਾਬ ਦੀ ਏਕਤਾ ਅਖੰਡਤਾ ਨੂੰ ਖਰਾਬ ਕਰਨ ਦਾ ਮਾਹੌਲ ਨੂੰ ਇਹ ਸਾਜ਼ਿਸ਼ ਰਚੀ ਆ, ਇਹ ਬੇਨਕਾਬ ਹੋ ਸਕੇ।
ਇਹਨਾਂ ਵੱਲੋਂ ਜੋ ਕਿਹਾ ਗਿਆ ਹੈਗਾ, ਜਿਹੜੀ ਹੈਗੀ ਸਖਤਾਈ, ਜਿਹੜੀ ਸਖਤੀ ਨਾਲ ਜਿਹੜੀ ਹੈਗੀ ਪੁੱਛਗਿੱਛ ਕੀਤੀ ਜਾਵੇ ਤੇ ਜਿਹੜੀ ਹੈਗੀ ਸੱਚਾਈ ਸਾਹਮਣੇ ਲਿਆਂਦੀ ਜਾਵੇ। ਤੁਹਾਡੇ ਵੱਲੋਂ ਵੀ ਜਿਹੜਾ ਹੈਗਾ ਇਸ ਮੋਗਾ ਤੋਂ ਬੰਦ ਕਰਵਾਇਆ ਜਾ ਰਿਹਾ ਹੈਗਾ, ਵੀ ਉਹ ਲੱਗਦਾ ਵੀ ਇਹਦੇ ਨਾਲ ਤੁਹਾਡੀ ਜਿਹੜੀ ਹੈਗੀ ਸਹੀ ਸੱਚਾਈ ਸਾਹਮਣੇ ਆਊਗੀ?
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤਾਂ ਮੋਗਾ ਦੇ ਸ਼ਹਿਰ ਵਾਸੀਆਂ ਦਾ ਤੇ ਜਿਹੜੀ ਜਥੇਬੰਦੀਆਂ ਵੱਲੋਂ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਹੋਣ ਤੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਦੂਸਰਾ ਇਹ ਆ, ਜਿਹੜਾ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ ਤੇ ਸੰਵਿਧਾਨ ਨੂੰ ਅੱਗ ਲਾਈ ਗਈ। ਇਹ ਸੰਵਿਧਾਨ ਠੀਕ ਆ, ਇੱਕ ਨਮੂਨਾ ਸੀ ਸੰਵਿਧਾਨ ਦਾ, ਉੱਤੇ ਢਾਂਚਾ ਬਣਿਆ ਹੋਇਆ ਸੀ। ਇਹਦਾ ਮਤਲਬ ਸਾਫ਼-ਸਾਫ਼ ਹੈ, ਉਹ ਭਾਰਤੀ ਸੰਵਿਧਾਨ ਨੂੰ ਨਹੀਂ ਮੰਨਦੇ ਪਏ। ਤੇ ਮੈਂ ਚਾਹੁੰਦਾ ਵੀ ਇਹ ਜਿਹੜਾ ਵੀ ਇਹਨਾਂ ਦਾ ਗੈਂਗ ਨਿਕਲੇ, ਕੋਈ ਵੀ ਸਾਜ਼ਿਸ਼ਕਰਤਾ ਨਿਕਲ ਤੇ ਉਹਨਾਂ ਦੇ NSA ਲਾਈ ਜਾਵੇ ਤੇ ਆਉਣ ਵਾਲੇ ਬੰਦਿਆਂ ਨੂੰ ਪਤਾ ਲੱਗੇ ਵੀ ਜਿਹੜਾ ਵੀ ਸੰਵਿਧਾਨ ਦੇ ਖਿਲਾਫ ਚੱਲੂਗਾ ਜਾਂ ਬਾਬਾ ਸਾਹਿਬ ਦੇ ਖਿਲਾਫ ਚੱਲੂਗਾ, ਉਹਨਾਂ ਤੇ NSA ਲੱਗਣੀ ਜ਼ਰੂਰੀ ਹੋਣੀ ਚਾਹੀਦੀ ਆ। ਫਿਰ ਦੁਬਾਰੇ ਇਹ ਕੋਈ ਸ਼ਰਾਰਤ ਕਰਨ ਦੀ ਕੋਈ ਹਿੰਮਤ ਨਹੀਂ ਕਰੂਗਾ।
ਬਿਲਕੁਲ, ਇਹਨਾਂ ਵੱਲੋਂ ਜੋ ਕਿਹਾ ਹੈਗਾ, ਜਿਹੜੀ ਇਹ ਸੱਚਾਈ ਨਾਲ ਬਿਲਕੁਲ ਜਿਹੜੀ ਹੈਗੀ ਸਾਹਮਣੇ ਜਿਹੜੀ ਸੱਚਾਈ ਲਿਆਂਦੀ ਜਾਵੇ ਤਾਂ ਜੋ ਇਹ ਘਟਨਾ ਦੁਬਾਰਾ ਨਾ ਵਾਪਰੇ।
ਪ੍ਰਧਾਨ ਜੀ, ਤੁਸੀਂ ਵੀ ਇੱਥੇ ਮੌਕੇ ਪਹੁੰਚੇ ਹੋ, ਤੁਸੀਂ ਇਹ ਦੱਸੋ ਵੀ ਜਿਵੇਂ ਮੰਨ ਲਓ ਸੱਚਾਈ ਸਾਹਮਣੇ ਅਗਰ ਆ ਜਾਂਦੀ ਹੈ, ਅਗਰ ਉਹਨਾਂ ਪਰ ਕਾਰਵਾਈ ਨਹੀਂ ਹੁੰਦੀ ਹੈ, ਅੱਗੇ ਸੰਘਰਸ਼ ਕਿਸ ਤਰ੍ਹਾਂ ਚੱਲੂਗਾ?
ਦੇਖੋ ਜੀ, ਪਹਿਲਾਂ ਤਾਂ ਮੈਂ ਨਿਖੇਧੀ ਕਰਦਾ ਜਿਸ ਬੰਦੇ ਨੇ ਇੰਨੀ ਘਿਨਾਉਣੀ ਹਰਕਤ ਕੀਤੀ, ਸਾਡੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਹੋਣ ਸਾਡੇ ਬਾਬਾ ਸਾਹਿਬ ਪੂਜਨੀਏ ਹੈ, ਉਹਨਾਂ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ। ਪਹਿਲਾਂ ਤਾਂ ਮੈਂ ਉਹਨਾਂ ਦਾ ਵਿਰੋਧ ਕਰਦਾ ਤੇ ਜਿਨ੍ਹਾਂ ਨੇ ਇਹੋ ਜਿਹੀ ਹਰਕਤ ਕੀਤੀ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਵੀ ਕਰਦਾ। ਇਹ ਜਿਹੜੇ ਪਿੱਛੇ ਲੋਕ ਬੈਠੇ ਨੇ, ਜਿਨ੍ਹਾਂ ਨੇ ਇਹ ਕਰਵਾਇਆ, ਉਹਨਾਂ ਨੂੰ ਵੀ ਸਾਹਮਣੇ ਆਉਣਾ ਚਾਹੀਦਾ, ਪਤਾ ਚੱਲੇ ਕਿ ਉਹ ਬੰਦੇ ਕਿਹੜੇ ਨੇ ਤੇ ਉਹਨਾਂ ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹ ਅੱਜ ਪੂਰੇ ਸ਼ਹਿਰ ਨੇ ਸਾਡਾ ਸਾਥ ਦਿੱਤਾ, ਅਸੀਂ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣਾ ਸਾਡਾ ਸਾਥ ਦੇ ਕੇ ਬੰਦ ਦੀ ਕੋਲ ਨੂੰ ਸਾਨੂੰ ਸਵੀਕਾਰ ਕੀਤਾ।
ਅੱਗੇ ਕੋਈ ਰਣਨੀਤੀ ਬਣਾਈ ਗਈ ਹੈ? ਮੰਨ ਲਓ ਤੁਹਾਨੂੰ ਅਗਰ ਤੁਸੀਂ ਕਹਿੰਦੇ ਵੀ ਸਹੀ ਤਰੀਕੇ ਨਾਲ ਜਾਂਚ ਨਹੀਂ ਹੁੰਦੀ ਜਾਂ ਇਸ ਚੀਜ਼ ਤੋਂ ਸੈਟੀਸਫਾਈ ਨਹੀਂ ਹੁੰਦੇ, ਫਿਰ ਕਿਵੇਂ ਚੱਲੋਗੇ ਅੱਗੇ?
ਅਸੀਂ ਸਰਕਾਰਾਂ ਤੋਂ ਵੀ ਮੰਗ ਕਰਦੇ ਹਾਂ ਕਿ ਇਹਦੀ ਵਧੀਆ ਤਰੀਕੇ ਨਾਲ ਜਾਂਚ ਕੀਤੀ ਜਾਵੇ, ਉਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ। ਰਹੀ ਗੱਲ ਰਣਨੀਤੀਆਂ ਦੀ, ਉਹ ਅਸੀਂ ਅੱਜ ਜਿਹੜਾ ਬੰਦ ਦੀ ਕਾਲ ਸੀ, ਇਸ ਤੋਂ ਬਾਅਦ ਜੋ ਵੀ ਸਾਨੂੰ ਹੁਕਮ ਹੋਊਗਾ ਅਸੀਂ ਆਪਸ ਵਿੱਚ ਜਿੰਨੀ ਵੀ ਜਥੇਬੰਦੀਆਂ ਸਮਾਜਿਕ ਆ ਇਕੱਠੇ ਹੋ ਕੇ ਅਸੀਂ ਗੱਲ ਕਰਾਂਗੇ, ਉਹ ਜਿਹੜੀ ਅੱਗੇ ਰਣਨੀਤੀਆਂ ਤੁਹਾਨੂੰ ਦੱਸ ਦਿਆਂਗੇ।
ਇਹਨਾਂ ਵੱਲੋਂ ਜੋ ਕਿਹਾ ਗਿਆ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਜਿਹੜੀ ਹੈਗੀ ਆ ਸੱਚਾਈ ਬਿਲਕੁਲ ਸਾਹਮਣੇ ਲਿਆਉਣੀ ਜ਼ਰੂਰੀ ਹੈ ਤਾਂ ਜੋ ਦੋਸ਼ੀ ਨੂੰ ਸਜ਼ਾ ਮਿਲ ਸਕੇ, ਇਹੋ ਜਿਹੀ ਦੁਬਾਰਾ ਜਿਹੜੀ ਹਰਕਤ ਹੈ ਜਿਹੜੀ ਨਾ ਕੀਤੀ ਜਾਵੇ। ਇਹ 26 ਵਾਲੇ ਦਿਨ ਜਿਸ ਸੰਵਿਧਾਨ ਦੀ ਜਿਹੜੀ ਹੈਗੀ ਆ ਲਾਗੂ ਕੀਤਾ ਗਿਆ, ਉਸੇ ਦਿਨ ਹੀ ਸੰਵਿਧਾਨ ਦਾ ਜਿਹੜਾ ਹੈਗਾ ਅਪਮਾਨ ਕੀਤਾ ਗਿਆ, ਬਹੁਤ ਹੀ ਮੰਦਭਾਗਾ। ਅਸੀਂ ਵੀ ਆਪਣੇ ਚੈਨਲ ਰਾਹੀਂ ਮੰਦਭਾਗੀ ਘਟਨਾ ਨੂੰ ਬਿਲਕੁਲ ਅਸੀਂ ਸਾਥ ਦਿੰਦੇ ਹਾਂ ਵੀ ਇਹ ਜਿਹੜੀ ਮੰਦਭਾਗੀ ਘਟਨਾ ਹੋਈ ਹੈ ਦੁਬਾਰਾ ਨਹੀਂ ਹੋਣੀ ਚਾਹੀਦੀ। ਮੋਗਾ ਤੋਂ ਸੰਜੀਵ ਕੁਮਾਰ ਅਰੋੜਾ ਦਾ ਅਨਮਿਊਟ।